ਤੇ ਜੇਕਰ ਅਗਲੀਆਂ ਖਬਰਾਂ ਦੇ ਵੱਲ ਵਧਦੇ ਚੱਲੀਏ ਤੇ ਅੱਜ ਇੱਕ ਹੋਰ ਕੌਮਾਂਤਰੀ ਖਬਰ ਦੇ ਬਾਰੇ ਆਪਾਂ ਚਰਚਾ ਕਰਦੇ ਹਾਂ, ਜਿਹੜੀ ਕਿ ਇੱਕ ਇੰਟਰਨੈਸ਼ਨਲ ਲਾਅ ਐਨਫੋਰਸਮੈਂਟ ਆਪਰੇਸ਼ਨਸ ਬਹੁਤ ਵੱਡਾ ਕੀਤਾ ਗਿਆ ਤੇ ਇਹਦੇ ਤਹਿਤ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਇੱਕ ਇਕਵੰਜਾ ਤੋਂ ਵੱਧ ਜਿਹੜੇ ਲੋਕ ਨੇ ਉਹ ਅਰੈਸਟ ਕੀਤੇ ਗਏ ਨੇ। ਇਹ ਜਿਹੜਾ ਆਪਰੇਸ਼ਨ ਹੈ ਇਹ ਕੀਤਾ ਗਿਆ ਆਸਟਰੀਆ, ਇਹਦੇ ਨਾਲ ਨਾਲ ਆਸਟ੍ਰੇਲੀਆ, ਕੈਨੇਡਾ, ਫਰਾਂਸ, ਆਈ ਆਈਸਲੈਂਡ ਆਈਲੈਂਡ ਤੇ ਆਇਰਲੈਂਡ ਦੇ ਵਿੱਚ, ਇਟਲੀ ਤੇ ਨੀਦਰਲੈਂਡ ਦੇ ਵਿੱਚੋਂ ਕੁਝ ਗ੍ਰਿਫਤਾਰੀਆਂ ਹੋਈਆਂ ਨੇ। ਸਵੀਡਨ ਤੇ ਯੂਨਾਈਟਿਡ ਸਟੇਟਸ ਦੇ ਵਿੱਚ ਵੀ ਇਹ ਜਿਹੜਾ ਕਾਰੋਬਾਰ ਆ ਉਹ ਫੈਲਿਆ ਹੋਇਆ ਸੀ। ਅਸਲ ਦੇ ਵਿੱਚ Ghost ਕੋਈ ਨਾਂ ਦੀ ਕੋਈ ਐਪ ਹੈ ਜਿਹਦੇ ਤਹਿਤ ਵੱਖ-ਵੱਖ ਮੁਲਕਾਂ ਦੇ ਵਿੱਚ ਜਿਹੜਾ ਡਰੱਗ ਦਾ ਜਾਂ ਮਨੀ ਲਾਂਡਰਿੰਗ ਦਾ ਜਿਹੜਾ ਕੰਮ ਆ ਉਹ ਕੀਤਾ ਜਾਂਦਾ ਸੀਗਾ। ਤੇ ਯੂਰੋਪੋਲ ਨੇ ਜਿਹੜੀ ਰਾਇਟਰਸ ਦੇ ਇੱਕ ਰਿਪੋਰਟ ਆ ਉਹਦੇ ਮੁਤਾਬਕ ਇਸ ਜਿਹੜਾ ਪਲੇਟਫਾਰਮ ਆ ਉਹਨੂੰ ਖਤਮ ਕਰ ਦਿੱਤਾ ਹੈ। ਇਹਨੂੰ Ghost ਵਜੋਂ ਜਾਣਿਆ ਜਾਂਦਾ ਸੀਗਾ ਤੇ ਦੱਸਿਆ ਜਾ ਰਿਹਾ ਕਿ ਇਹ ਵੱਡੇ ਪੱਧਰ ਤੇ ਐਡਾ ਕੁ ਤਕੜਾ ਨੈਟਵਰਕ ਸੀਗਾ ਕਿ ਇਹ ਨਸ਼ੀਲੇ ਪਦਾਰਥਾਂ ਦੀ ਤਸਕਰੀ, ਨਸ਼ੇ ਦੀ ਤਸਕਰੀ ਤੇ ਮਨੀ ਲਾਂਡਰਿੰਗ ਇਹਦੇ ਰਾਹੀਂ ਹੁੰਦੀ ਸੀਗੀ। ਇਕਵੰਜਾ ਜਾਣੇ ਗ੍ਰਿਫਤਾਰ ਕੀਤੇ ਗਏ ਨੇ। ਇਹਦੇ ਨਾਲ ਨਾਲ ਯੂਰੋਪੋਲ ਦੇ ਡਿਪਟੀ ਐਗਜ਼ੀਕਿਊਟਿਵ ਨੇ ਡਾਇਰੈਕਟਰ ਜੀਨ ਫਿਲਿਪ, ਉਹਨਾਂ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਇਹ ਇੱਕ ਬਿੱਲੀ ਤੇ ਚੂਹੇ ਦੀ ਖੇਡ ਸੀ ਜਿਹੜੀ ਕਿ ਵਰਲਡ ਲੈਵਲ ਦੇ ਵਿੱਚ ਫੈਲੀ ਹੋਈ ਸੀ ਤੇ ਹੁਣ ਇਹ ਖੇਡ ਖਤਮ ਹੋ ਚੁੱਕੀ ਹੈ। ਇਹਦੇ ਆਸਟ੍ਰੇਲੀਆ ਦੇ ਵਿੱਚ ਡਰੱਗ ਲੈਬ ਨੂੰ ਕਹਿੰਦੇ ਢਾਹ ਦਿੱਤਾ ਗਿਆ। ਇੱਕ ਮਿਲੀਅਨ ਯੂਰੋ ਯਾਨੀ ਕਿ ਇੱਕ ਪੁਆਇੰਟ ਇੱਕ ਗਿਆਰਾਂ ਮਿਲੀਅਨ ਡਾਲਰ ਦੀ ਜਿਹੜੀ ਨਕਦੀ ਆ ਉਹ ਜ਼ਬਤ ਕੀਤੀ ਗਈ ਆ। ਇਕਵੰਜਾ ਜਾਣੇ ਜਿਹੜੇ ਨੇ ਅਰੈਸਟ ਕੀਤੇ ਗਏ ਨੇ। ਇਹ ਜਿਹੜਾ ਆਪਰੇਸ਼ਨ ਕੀਤਾ ਗਿਆ ਆਸਟ੍ਰੇਲੀਆ, ਕੈਨੇਡਾ ਤੇ ਫਰਾਂਸ, ਆਈਲੈਂਡ, ਆਇਰਲੈਂਡ, ਇਟਲੀ, ਨੀਦਰਲੈਂਡਸ, ਸਵੀਡਨ ਤੇ ਯੂਨਾਈਟਿਡ ਸਟੇਟਸ ਦੇ ਵਿੱਚ ਕੀਤਾ ਗਿਆ। ਸਾਰੇ ਦੇਸ਼ਾਂ ਦੀਆਂ ਜਿਹੜੀਆਂ ਏਜੰਸੀਆਂ ਨੇ ਉਹ ਇਸ ਆਪਰੇਸ਼ਨ ਦੇ ਵਿੱਚ ਇਨਵੋਲਵ ਸੀਗੀਆਂ। ਤੇ ਜੇਕਰ ਇੱਕ ਹੋਰ ਖਬਰ ਤੇ ਗੌਰ ਕਰੀਏ ਜਿਹੜੀ ਐਸੋਸੀਏਟ ਪ੍ਰੈਸ ਦੀ ਖਬਰ ਹੈ, ਮੈਲਬੌਰਨ ਤੋਂ ਛਪੀ ਆਸਟ੍ਰੇਲੀਆ ਤੋਂ, ਉਹਦੇ ਵਿੱਚ ਇਹ ਦਾਅਵਾ ਕੀਤਾ ਗਿਆ ਹੈ ਕਿ ਇਹ ਜਿਹੜਾ ਐਪ ਦਾ ਚਲਾਉਣ ਵਾਲਾ ਬੰਦਾ ਹੈ ਜੇ ਜੇ ਯੂਨ ਜੰਗ, ਬੱਤੀ ਸਾਲ ਦਾ, ਉਹਨੂੰ ਸਿਡਨੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ। ਉਹਨੇ ਜਿਹੜਾ ਉਹਨੇ ਇਹ ਗੱਲ ਕਹੀ ਹੈ, ਉਹਨੇ ਬੇਲ ਦੇ ਉੱਤੇ ਰਿਹਾ ਕਰਨ ਦੀ ਮੰਗ ਵੀ ਕੀਤੀ ਹੈ, ਪਰ ਉਹ ਜੇਲ੍ਹ ਦੇ ਸਲਾਖਾਂ ਪਿੱਛੇ ਰਹੂਗਾ ਜਦੋਂ ਤੱਕ ਕੇਸ ਜਿਹੜਾ ਉਹ ਕੋਰਟ ਦੇ ਵਿੱਚ ਦੁਬਾਰਾ ਨਹੀਂ ਆ ਜਾਂਦਾ, ਪੇਸ਼ ਨਹੀਂ ਹੁੰਦਾ ਨਵੰਬਰ ਦੇ ਵਿੱਚ। ਦੱਸਿਆ ਜਾ ਰਿਹਾ ਕਿ ਇਹ ਜਿਹੜਾ ਨੈਟਵਰਕ ਆ ਇਹਨੇ ਵੱਖ-ਵੱਖ ਮੁਲਕਾਂ ਦੇ ਵਿੱਚ ਆਪਣਾ ਐਡਾ ਕੁ ਜਿਹੜਾ ਬਣਾਇਆ ਹੋਇਆ ਸੀਗਾ ਸਾਰਾ ਧੰਦਾ ਕਿ ਇਹ ਪਹਿਲਾਂ ਮਨੀ ਲਾਂਡਰਿੰਗ ਕਰਦੇ ਸੀ ਤੇ ਫਿਰ ਇਹ ਡਰੱਗ ਨੈਟਵਰਕ ਦੇ ਨਾਲ ਜਿਹੜਾ ਇਹਨਾਂ ਦਾ ਕੰਮ ਜੁੜ ਗਿਆ। ਇਹਨਾਂ ਨੇ ਵਿਸ਼ਵ ਪੱਧਰ ਦੇ ਉੱਤੇ ਇੰਨੀ ਕੁ ਵੱਡੀ ਰਕਮ ਜਿਹੜੀ ਕਮਾਈ ਹੈ ਸਾਰੇ ਨੈਟਵਰਕ ਨੇ ਕਿ ਹਾਲੇ ਵੀ ਕਈ ਬੰਦੇ ਜਿਹੜੇ ਨੇ ਉਹਨਾਂ ਦੇ ਬਾਰੇ ਇਹ ਕਿਹਾ ਜਾ ਰਿਹਾ ਕਿ ਸਿੱਧੇ ਜਾਂ ਅਸਿੱਧੇ ਤੌਰ ਤੇ ਇਹ ਜਿਹੜੀ Ghost ਐਪਲੀਕੇਸ਼ਨ ਹੈ, ਨੈਟਵਰਕ ਹੈ, ਇਹਦੇ ਨਾਲ ਜੁੜੇ ਹੋਏ ਹੋਣਗੇ। ਇਕਵੰਜਾ ਜਾਣੇ ਅਰੈਸਟ ਹੋਏ ਨੇ, ਪਰ ਫਿਲਹਾਲ ਏਜੰਸੀਆਂ ਨੂੰ ਖਦਸ਼ਾ ਇਹ ਹੈ ਕਿ ਬਹੁਤ ਵੱਡੇ ਪੱਧਰ ਤੇ ਇਹ ਜਿਹੜੇ ਇਹਦੇ ਨਾਲ ਜੁੜੇ ਬੰਦੇ ਜਿਹੜੇ ਆ ਹਾਲੇ ਵੀ ਗ੍ਰਿਫਤ ਤੋਂ ਬਾਹਰ ਨੇ। ਪਰ ਹਾਂ, ਜੇ ਆਪਾਂ ਫਿਲਿਪ ਦੀ ਗੱਲ ਤੇ ਜਾਈਏ, ਜੀਨ ਫਿਲਿਪ ਜਿਹੜੇ ਕਿ ਡਾਇਰੈਕਟਰ ਨੇ, ਉਹਨਾਂ ਨੇ ਕਿਹਾ ਕਿ ਇਹ ਜਿਹੜੀ ਚੂਹੇ ਬਿੱਲੀ ਦੀ ਗੇਮ ਹੈ ਹੁਣ ਉਹ ਖਤਮ ਹੋ ਚੁੱਕੀ ਹੈ।
ਜੀ।